اچھا، 5100 دا کی؟
تہاڈے گھراں چوں ای پالنے آ مہاراج۔
او سکھاں منگدیاں ਭੈਣਾਂ ਕਹਿੰਦੀ ਇੱਕ ਵੀਰ ਲੈਣਾ, ਸੁੱਖਾਂ ਮੰਗਦੀਆਂ ਭੈਣਾਂ ਕਹਿੰਦੀ ਇੱਕ ਵੀਰ ਲੈਣਾ। ਵੀਰ ਹੁੰਦਾ ਈ ਖਿਡੌਣਾ ਖੰਡ ਦਾ, ਭਾਗਾਂ ਵਾਲੀਆਂ ਭੈਣਾਂ ਨੂੰ ਰੱਬ ਵੰਡਦਾ, ਭਾਗਾਂ ਵਾਲੀਆਂ ਭੈਣਾਂ ਨੂੰ ਰੱਬ ਵੰਡਦਾ।
ਸਤਿ ਸ੍ਰੀ ਅਕਾਲ ਫਰੈਂਡਸ, ਮੈਂ ਸੁਪ੍ਰੀਤ ਸਿੰਘ ਕਾਹਲੋਂ ਔਰ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਖਾਸ ਗੱਲਬਾਤ ਦੇ ਵਿੱਚ। ਔਰ ਇਸ ਵਾਰ ਦੇ ਸਾਡੇ ਖਾਸ ਮਹਿਮਾਨ ਹੈ, ਹਾਲੇ ਨਹੀਂ ਦੱਸੂੰਗਾ, ਪਹਿਲਾਂ ਥੋੜ੍ਹੀ ਜਿਹੀ ਉਹਨਾਂ ਦੀ ਮੈਂ ਇੰਟਰੋਡਕਸ਼ਨ ਜ਼ਰੂਰ ਦੇਣਾ ਚਾਹੂੰਗਾ, ਕਿਉਂਕਿ ਮੈਨੂੰ ਆਪਣੇ ਬਚਪਨ ਦੇ ਦਿਨ ਯਾਦ ਆ ਜਾਂਦੇ ਨੇ ਜਦੋਂ ਵੀ ਕੋਈ خوشی ਦਾ ਦਿਹਾੜਾ ਹੁੰਦਾ ਸੀਗਾ ਸਾਡੇ ਘਰ ਜਾਂ ਫਿਰ ਲਾਗਲੇ ਇਲਾਕੇ ਦੇ ਵਿੱਚ, ਤੇ ਉੱਥੇ ਉਹਨਾਂ ਦੀਆਂ ਖੁਸ਼ੀਆਂ ਸਾਂਝੀਆਂ ਕਰਨ ਦੇ ਲਈ ਇਸ ਤਬਕੇ ਦੇ ਜਿਹੜੇ ਨੁਮਾਇੰਦੇ ਨੇ ਉਹ ਪਹੁੰਚਦੇ ਹੁੰਦੇ ਸੀ ਇਸ ਭਾਈਚਾਰੇ ਦੇ। ਜੀ ਹਾਂ, ਮੈਂ ਬਿਲਕੁਲ ਭੰਡ ਭਾਈਚਾਰੇ ਦੀ ਹੀ ਗੱਲਬਾਤ ਕਰ ਰਿਹਾ, ਜਿਨ੍ਹਾਂ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਰਬਾਰ ਦੇ ਵਿੱਚ ਵੀ ਕੋਈ ਵੀ ਵਜ਼ੀਰ ਰੋਕ ਨਹੀਂ ਸੀ ਰੱਖ ਸਕਦਾ, ਨਾ ਇਹਨਾਂ ਦੀ ਤਲਾਸ਼ੀ ਹੁੰਦੀ ਸੀ। ਔਰ ਧੰਨਵਾਦ ਕਰਦਾ ਹਾਂ ਪੰਜਾਬ ਪੁਲਿਸ ਦਾ, ਜੋ ਅੱਜ ਦੀ ਡੇਟ ਦੇ ਵਿੱਚ ਵੀ ਇਹਨਾਂ ਨੂੰ ਰੋਕਦੇ ਨਹੀਂ ਨੇ, ਭਾਵੇਂ ਛੋਟੀ ਮੋਟੀ ਕੋਈ ਰੂਲ ਤੋੜਿਆ ਹੀ ਹੋਵੇ। ਸਭ ਤੋਂ ਪਹਿਲਾਂ ਧਰਮਿੰਦਰ ਭਾਜੀ ਔਰ ਉਹਨਾਂ ਦੇ ਬ੍ਰਦਰ ਨੇ ਛਿੰਦਰ ਭਾਜੀ, ਪਿਛਲੇ ਬਿੰਦਰ ਭਾਜੀ ਔਰ ਮੋਨੂ ਸਿੰਘ ਜੀ, ਤੁਹਾਡੇ ਸਾਰਿਆਂ ਦਾ ਖਾਸ ਗੱਲਬਾਤ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਥੋੜ੍ਹਾ ਸਾਨੂੰ ਦੱਸੋ ਆਪਣੀ ਹਿਸਟਰੀ ਬਾਰੇ, ਕਿੱਥੋਂ ਸ਼ੁਰੂਆਤ ਹੋਈ ਹੈ?
ਮਹਾਰਾਜ, ਸੱਤੇ ਬਲਵੰਦੇ ਤੋਂ ਸਾਡੀ ਸ਼ੁਰੂ ਹੋਈ ਆ ਤੇ ਗੁਰੂਆਂ ਨਾਲ ਥੋੜ੍ਹਾ ਜਿਹਾ ਸਾਡਾ ਜਰਾ ਕੁ ਨਾਰਾਜ਼ਗੀ ਹੋ ਗਈ ਸੀ। ਜੀ। ਹਾਂ ਜੀ, ਨਾਰਾਜ਼ਗੀ ਹੋ ਗਈ ਤੇ ਮੁੜ ਕੇ ਸਾਨੂੰ ਭਾਈ ਲੱਧਾ ਜੀ ਨੇ ਗੁਰੂਆਂ ਤੋਂ ਬਸ਼ਕਾਇਆ ਸਾਨੂੰ।
ਹਾਂ ਜੀ।
ਫਿਰ ਗੁਰੂਆਂ ਦੀ ਕਿਰਪਾ ਹੋਈ ਆ ਇਹ ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਦੀ, ਜੀ, ਵੀ ਅਸੀਂ ਘਰ ਘਰ ਦੇ ਰਬਾਬੀ ਹੋ ਚੁੱਕੇ ਹਾਂ। ਜੀ। ਹਰ ਖੁਸ਼ੀ ਦੇ ਮੌਕੇ ਤੇ, ਜਾਂ ਸ਼ਾਦੀ ਹੋਵੇ ਜਾਂ ਲਟਕਾ ਹੋਵੇ, ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਹੋਵੇ, ਤਾਂ ਅਸੀਂ ਭੰਡ ਪਾਰਟੀ ਆਪਣੇ ਮੀਰਜ਼ਾਦੇ ਜਾ ਕੇ ਘੋੜੀਆਂ ਗਾਨੇ ਆਂ ਜਾ ਕੇ।
ਜੀ।
ਹਰ ਖੁਸ਼ੀ ਦੇ ਮੌਕੇ ਤੇ
ਕਰਦੇ ਆਂ, ਹਰ ਖੁਸ਼ੀ ਦੇ ਮੌਕੇ ਤੇ ਸ਼ਾਮਲ ਹੁੰਨੇ ਆਂ ਅਸੀਂ।
ਇਹ ਵੀ ਫਿਰ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਸ਼ੋਅ ਦੇ ਵਿੱਚ ਇਹਨਾਂ ਦੀ ਆਮਦ ਹੋਈ ਹੈ ਤੇ ਇਹਦੀ ਵੀ ਸ਼ੁਰੂਆਤ ਘੋੜੀ ਤੋਂ ਹੋਣੀ ਚਾਹੀਦੀ ਹੈ।
ٹھیک ہے جناب، ٹھیک ہے جی، ہو گئی۔
ਜੀ।
ਸੁਣਾ ਦਿਓ ਪਹਿਲਾਂ ਇੱਕ।
ਸੋਹਣੀ ਜੰਝ ਚੜ੍ਹੀ ਬਾਬੇ ਨਾਨਕ ਵਾਲੀ, ਵੱਜਣ ਤੂਤੀਆਂ ਨਾਲ ਨਗਾਰਿਆਂ ਦੇ। ਬਾਬੇ ਨਾਨਕ ਦੇ ਕੱਪੜੇ ਕੇਸਰੀ ਨੇ, ਜੁੱਤੀ ਮੜ੍ਹੀ ਹੋਈ ਨਾਲ ਸਤਾਰਿਆਂ ਦੇ। ਬਾਬਾ ਨਾਨਕ ਜੰਝ ਵਿੱਚ ਐਂ ਸੋਹਵੇ ਤੇ ਜਿਵੇਂ ਚੰਦ ਸੋਹਵੇ ਵਿੱਚ ਤਾਰਿਆਂ ਦੇ। ਆਓ ਨੀ ਸੁਲੱਖਣੀ ਦਾ ਵੇਖੀਏ ਪਰੌਣਾ।
ਆਓ ਨੀ, ਆਓ ਨੀ ਸੁਲੱਖਣੀ ਦਾ ਵੇਖੀਏ ਪਰੌਣਾ। ਇਹੋ ਜਿਹਾ ਸਾਧੂ ਮੁੜ ਜੱਗ ਤੇ ਨਹੀਂ ਆਉਣਾ। ਓ ਜੋਗੀ ਰੰਗਾ ਚੋਲਾ ਉਹਨੂੰ ਬੜਾ ਫੱਬਦਾ ਜੀ, ਉਹਦੇ ਨਾਲ ਸੀ, ਉਹ ਨਾਲ ਸੀ ਬਰਾਤੀ ਆਇਆ ਰੰਗ ਰੰਗ ਦਾ। ਆਓ ਨੀ ਸੁਲੱਖਣੀ ਦਾ ਵੇਖੀਏ ਪਰੌਣਾ।
ਉਹ ਇੱਕ ਪਾਸੇ ਬਾਲਾ, ਦੂਜੇ ਪਾਸੇ ਮਰਦਾਨਾ ਏ, ਉਹ ਵੇਂਹਦੀਆਂ ਨੇ ਪੁੱਤ ਦਾ ਮਰਾਸੀ ਨਜ਼ਰਾਨਾ ਏ।
ਓ ਇੱਕ ਪਾਸੇ ਬਾਲਾ, ਦੂਜੇ ਪਾਸੇ ਮਰਦਾਨਾ ਏ, ਓਏ ਬੇਦੀਆਂ ਦੇ ਪੁੱਤ ਦਾ ਮਰਾਸੀ ਨਜ਼ਰਾਨਾ ਏ।
ਉਹ ਸਦਾ ਖੁਸ਼ ਰਹਿੰਦਾ ਸੀ ਮਰਾਸੀ ਦੇ ਰਬਾਬ ਨਾਲ, ਸਦਾ ਖੁਸ਼,
ਸਦਾ ਖੁਸ਼ ਰਹਿੰਦਾ ਸੀ ਮਰਾਸੀ ਦੇ ਰਬਾਬ ਨਾਲ।
ਸੁਣ ਕੇ ਰਬਾਬ ਉਹਦਾ ਮਨ ਰੱਜਦਾ ਜੀ, ਉਹਦੇ ਨਾਲ ਸੀ, ਨਾਲ ਸੀ ਬਰਾਤੀ ਆਇਆ
ਰੰਗ ਰੰਗ ਦਾ।
ਓ ਆਓ ਨੀ ਸੁਲੱਖਣੀ ਦਾ ਵੇਖੀਏ ਪਰੋਣਾ।
ਜ਼ਬਰਦਸਤ।
ਹੱਥਾਂ ਵਿੱਚ ਤਸਬੀਹਾਂ ਤੇ ਪੈਰਾਂ 'ਚ ਕੜਾਵਾਂ ਨੇ, ਉਹ ਸਿਰਾਂ ਉੱਤੇ ਗੱਜ ਗੱਜ ਲੰਮੀਆਂ ਜੜਾਵਾਂ ਨੇ।
ਹੱਥਾਂ ਵਿੱਚ ਤਸਬੀਹਾਂ, ਪੈਰਾਂ 'ਚ ਖੜਾਵਾਂ ਨੇ, ਓ ਸਿਰਾਂ ਉੱਤੇ ਗੱਜ ਗੱਜ ਲੰਮੀਆਂ ਜੜਾਵਾਂ ਨੇ। ਓ ਨੀਵੇਂ ਨੀਵੇਂ ਚੋਲੇ ਪਾਏ, ਮੱਥੇ ਤੇ ਭਭੂਤੀ ਲਾਈ, ਨੀਵੇਂ ਨੀਵੇਂ, ਨੀਵੇਂ ਨੀਵੇਂ ਚੋਲੇ ਪਾਏ, ਮੱਥੇ ਤੇ ਭਭੂਤੀ ਲਾਈ। ਓ ਵੇਖਿਆ ਜਿਨ੍ਹਾਂ ਨੂੰ ਦਿਨੇ ਡਰ ਲੱਗਦਾ ਜੀ, ਉਹਦੇ ਨਾਲ ਸੀ, ਉਹ ਨਾਲ ਸੀ ਬਰਾਤੀ ਆਇਆ ਰੰਗ ਰੰਗ ਦਾ। ਆਓ ਨੀ ਸੁਲੱਖਣੀ ਦਾ ਵੇਖੀਏ ਪਰੋਣਾ।
Thank you very much. ਇਹ ਜਿਹੜੀ ਪਰਫਾਰਮੈਂਸ ਤੁਸੀਂ ਕੀਤੀ ਹੈ, ਬੜਾ ਮਜ਼ਾ ਆਇਆ ਔਰ ਕੁਝ ਇਸ ਤਰੀਕੇ ਦੇ ਨਾਲ ਹੀ ਹਰ ਘਰ ਦੇ ਵਿੱਚ ਖੁਸ਼ੀਆਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਰੌਣਕਾਂ ਲੱਗਦੀਆਂ ਨੇ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ, ਤੁਹਾਨੂੰ ਪਤਾ ਕਿੱਦਾਂ ਲੱਗਦਾ ਹੈ ਵੀ ਉਹਦੇ ਘਰ, ਫਲਾਣੇ ਘਰ ਮੁੰਡਾ ਹੋਇਆ ਵਾ, ਉਹਦੇ ਘਰ ਕੁੜੀ ਹੋਈ ਆ, ਜਾਂ ਕੋਈ ਫੰਕਸ਼ਨ ਹੈ, ਅਸੀਂ ਉੱਥੇ ਜਾਣਾ ਹੈ?
ਗਲ ਏਦਾਂ ਜਨਾਬ, ਜਿੱਦਾਂ ਤੁਹਾਡਾ ਆਪਣੇ ਬਿਜ਼ਨਸ ਨਾਲ ਵਾਹ ਹੁੰਦਾ ਨਾ, ਓਦਾਂ ਸਾਡਾ ਖੁਸ਼ੀ ਨਾਲ ਵਾਹ ਹੁੰਦਾ।
ਹਾਂਜੀ।
ਅਸੀਂ ਇਹੋ ਹੀ ਵੇਹਨੇ ਆਂ ਵੀ ਕਿਸੇ ਦੇ ਘਰ ਕਾਕਾ ਹੋਇਆ ਹੋਵੇ, ਕਿਸੇ ਦੇ ਘਰ ਲੜਕੇ ਨੂੰ ਵਿਆਹ ਕੇ ਆਏ ਹੋਣ, ਅਸੀਂ ਜਾ ਕੇ ਵਧਾਈਆਂ ਲਈਏ, ਅਸੀਂ ਜਾ ਕੇ ਘੋੜੀਆਂ ਗਾਈਏ। ਸਾਡਾ ਵੀ ਗਰੀਬਾਂ ਦਾ ਰੁਜ਼ਗਾਰ ਹੀ ਇਹ ਹੈ ਜੀ।
ਇਹ ਆਪਸ ਦੇ ਵਿੱਚ ਹੀ ਉੱਥੋਂ ਕੋਈ ਨਾ ਕੋਈ ਮੁਹੱਲੇ ਦੇ ਵਿੱਚੋਂ ਜਾਂ ਇਲਾਕੇ ਦੇ ਵਿੱਚੋਂ ਖਬਰ ਪਹੁੰਚ ਜਾਂਦੀ ਹੈ।
ਹਾਂਜੀ।
ਇਸ ਘਰ ਇੰਨੀ ਤਾਰੀਖ ਨੂੰ ਜਾਣਾ ਹੈ।
ਹਾਂਜੀ।
ਹਾਂਜੀ, ਹਾਂਜੀ।
ਇਲਾਕੇ ਚੋਂ, ਮੁਹੱਲੇ ਚੋਂ ਵੀ ਸਾਨੂੰ ਖਬਰ ਪਹੁੰਚ ਜਾਂਦੀ ਆ। ਦੂਜਾ ਨੰਬਰ ਇਹ ਆ ਵੀ ਬਾਬੇ ਨਾਨਕ ਜੀ ਵੱਲੋਂ ਸਾਡੇ ਤੇ ਕਿਰਪਾ ਹੀ ਏਦਾਂ ਦੀ ਆ ਵੀ ਸਾਨੂੰ ਪਤਾ ਲੱਗ ਜਾਂਦਾ।
ਅੱਛਾ, ਕਈ ਵਾਰ ਏਦਾਂ ਹੋਇਆ ਕਿ ਪੰਜ ਛੇ ਜਣਿਆਂ ਦੇ ਘਰ ਜਿਹੜਾ ਵਾ ਉਹ ਨਿਆਣਾ ਹੋਇਆ ਹੈ ਜਾਂ ਫਿਰ ਦੋ ਚਾਰ ਇਕੱਠੇ ਹੀ ਆ ਗਏ ਨੇ, ਫਿਰ ਕਿਹਨੂੰ ਤਰਜੀਹ ਦਿੰਦੇ ਹੋ? ਸਭ ਤੋਂ ਪਹਿਲਾਂ ਕਿੱਧਰ ਜਾਂਦੇ ਹੋ?
ਸਭ ਤੋਂ ਪਹਿਲਾਂ ਜੀ ਅਸੀਂ ਬੱਚੇ ਵਾਲੇ ਘਰ ਜਾਈ ਦਾ, ਕਾਕੇ ਵਾਲੇ ਘਰ।
ਸਭ ਤੋਂ ਪਹਿਲਾਂ ਕਾਕੇ ਵਾਲੇ ਘਰ।
ਹਾਂਜੀ ਮਹਾਰਾਜ, ਜਦੋਂ ਲੜਕੀ ਵਧਾਈ ਹੁੰਦੀ ਜਾ ਕੇ, ਉੱਧਰ ਜਾ ਕੇ ਫਿਰ ਵਧਾਈਆਂ ਗਾਈ ਦੀਆਂ, ਕਾਕੇ ਦੀਆਂ ਵਧਾਈਆਂ ਲਈ ਦੀਆਂ, ਖੁਸ਼ੀਆਂ ਗਾਈ ਦੀਆਂ, ਘੋੜੀਆਂ ਗਾਈ ਦੀਆਂ ਜਾ ਕੇ ਉੱਧਰੋਂ।
ਹਰ ਇੱਕ ਨੂੰ ਰੁਕਾਵਟ ਹੋ ਜਾਂਦੀ ਹੈ ਜਦੋਂ ਬੇਟਾ ਹੁੰਦਾ ਕਿਸੇ ਦੇ, ਰਾਤ ਮੁੰਡਾ ਹੋਵੇ, ਦਿਨੇ ਅਸੀਂ ਚਲੇ ਜਾਂਦੇ ਆਂ, ਸਾਨੂੰ ਕੋਈ ਰੁਕਾਵਟ ਨਹੀਂ ਆ।
ਕੋਈ ਇਲਾਕਾ ਹੁੰਦਾ ਹੈ, ਜਿੱਦਾਂ ਕਈ ਵਾਰ ਹੁੰਦਾ ਹੈ, ਕਈ ਵਾਰ ਅਸੀਂ ਦੇਖਿਆ ਵੀ ਹੈ ਕਿ ਦੋ ਦੋ ਵਾਰ ਤੁਹਾਡੀ ਆਮਦ ਹੁੰਦੀ ਹੈ, ਕੋਈ ਹੋਰ ਗਰੁੱਪ ਵੀ ਹੁੰਦਾ ਹੈ, ਫਿਰ ਤੁਸੀਂ ਹੁੰਦੇ ਹੋ, ਕਈ ਵਾਰ ਝਗੜੇ ਵੀ ਹੋ ਜਾਂਦੇ ਆ। ਕੋਈ ਇਲਾਕੇ ਵੰਡੇ ਹੁੰਦੇ ਆ ਜਿਨ੍ਹਾਂ ਦੇ ਵਿੱਚ?
ਜਨਾਬ, ਹੁਣ ਤੇ ਸਾਡੇ ਬਹੁਤੇ ਜ਼ਿਆਦਾ ਇਲਾਕੇ ਵੰਡੇ ਗਏ ਆ।
ਜੀ।
ਪਹਿਲਾਂ ਸਾਨੂੰ ਏਦਾਂ ਸਾਡਾ ਹਿਸਾਬ ਸੀ, ਸਿਆਣਿਆਂ ਦੀ ਕਹਾਵਤ ਆ, ਗੁਰੂਆਂ ਦੀ ਕਹਾਵਤ ਆ ਵੀ ਉਹਨਾਂ ਕਿਹਾ, "ਜਿੰਨੀ ਧਰਤੀ ਰਾਮ ਕੀ, ਉਨੀ ਸੰਤਨ ਕੀ ਜੂਹ।" ਜਿੱਥੋਂ ਤੱਕ ਵੀ ਗੁਰੂ ਦਾ ਸਿੱਖ ਸੀ, ਅਸੀਂ ਮੀਰਜ਼ਾਦੇ ਭੰਡ, ਅਸੀਂ ਉਹਨਾਂ ਦੇ ਮਗਰ ਜਾਈ ਦਾ ਸੀ, ਵਧਾਈਆਂ ਲਈ ਦੀਆਂ ਸੀ।
ਜੀ।
ਹਾਂਜੀ।
ਹੁਣ ਸਾਡੇ ਇਲਾਕੇ ਵੰਡੇ ਗਏ ਆ, ਕੁਝ ਇਲਾਕੇ ਵੰਡੇ ਗਏ ਆ, ਉਹਦੇ ਨਾਲ ਸਾਡਾ ਟੌਰ ਅੱਗੇ ਬਹੁਤ ਸੀ, ਹੁਣ ਸਗੋਂ ਜ਼ਿਆਦਾ ਆ। ਸਾਨੂੰ ਗਿਆਂ ਨੂੰ ਮੰਜੇ ਡਾਹ ਕੇ ਦਿੰਦੇ, ਕੁਰਸੀਆਂ ਦਿੰਦੇ ਆ।
ਇੱਜ਼ਤ ਕਰਦੇ ਆ।
ਇੱਜ਼ਤ ਕਰਦੇ ਆ। ਹੁਣ ਸਾਡੇ ਇਲਾਕੇ ਵੰਡੇ ਗਏ ਆ।
ਮਤਲਬ ਪਹਿਲਾਂ ਵਾਲਾ ਰੌਲਾ ਰੱਪਾ ਨਹੀਂ ਰਿਹਾ ਹੁਣ ਕਿ ਉਹ ਵੀ ਆ ਗਏ, ਲੈ ਗਏ, ਤੁਸੀਂ ਵੀ ਆ ਗਏ, ਕਈ ਵਾਰੀ ਹੋ ਜਾਂਦਾ ਸੀਗਾ।
ਹਾਂਜੀ। ਹਾਂਜੀ।
ਅੱਛਾ, ਚਲੋ ਆਪਾਂ ਇਹਨੂੰ ਥੋੜ੍ਹਾ ਜਿਹਾ, ਜਦੋਂ ਕਿਸੇ ਦੇ ਘਰ ਜਿੱਦਾਂ ਮੰਨ ਲਓ ਮੁੰਡਾ ਹੋਇਆ ਹੈ, ਉਹਦੇ ਲਈ ਵੱਖਰੇ ਗੀਤ ਨੇ।
ਹਾਂਜੀ।
ਹਾਂਜੀ।
ਜਦੋਂ ਕਿਸੇ ਦੇ ਘਰ ویاہ دا ماحول ہے، اودوں وکھرے گیت نیں۔
ہاں جی، ہاں جی۔
جدوں نواں سال ہے، دیوالی ہے، لوہڑی ہے، اوہ اودوں وکھرے جیہڑے گیت نیں۔
ہاں جی، ہاں جی۔
سو اسیں اوسے لے دے حساب دے نال چلاں گے۔ من لو منڈا ہویا، کداں دے گیت ہون گے؟
ਮੁੱਲ ਮਾਂ ਦੇ ਪਿਆਰ ਦਾ ਕੌਣ ਜਾਣੇ, ਮਾਵਾਂ ਸੌ ਸੌ ਲਾਡ ਲਡਾਉਂਦੀਆਂ ਨੇ। ਗਿੱਲੀ ਥਾਂ ਤੇ ਪੈਣ ਆਪ ਮਾਵਾਂ, ਸੁੱਕੀ ਜਗ੍ਹਾ ਤੇ ਬੱਚੇ ਨੂੰ ਪਾਉਂਦੀਆਂ ਨੇ। ਤੇ ਬਾਬਾ ਨਾਨਕਾ ਗੱਲਾਂ ਸੱਚੀਆਂ ਨੇ, ਤੇ ਮਾਵਾਂ ਰੱਬ ਦਾ ਰੂਪ ਕਹਾਉਂਦੀਆਂ ਨੇ। ਉਹ ਲੱਖ ਹੋਣ ਵਧਾਈਆਂ ਨੇ, ਘਰ ਆ ਸਾਰੀ ਦੁਨੀਆ ਕਹਿੰਦੀ।
ਲੱਖ ਹੋਣ ਵਧਾਈਆਂ ਨੇ, ਘਰ ਆ ਸਾਰੀ ਦੁਨੀਆ ਕਹਿੰਦੀ।
ਉਹ ਪੁੱਤਰ ਜੜ ਮਾਪਿਆਂ ਦੀ, ਪੁੱਤਾਂ ਨਾਲ ਸਾਂਝ ਜਗਤ ਵਿੱਚ ਰਹਿੰਦੀ।
ਓ ਪੁੱਤਰ ਜੜ ਮਾਪਿਆਂ ਦੀ, ਪੁੱਤਾਂ ਨਾਲ ਸਾਂਝ ਜਗਤ ਵਿੱਚ ਰਹਿੰਦੀ। ਪੁੱਤਰ ਜੜ ਮਾਪਿਆਂ ਦੀ, ਪੁੱਤਾਂ ਨਾਲ ਸਾਂਝ ਜਗਤ ਵਿੱਚ ਰਹਿੰਦੀ।
ਉਹ ਜਿਸ ਘਰ ਵਿੱਚ ਲਾਲ ਖੇਡੇ, ਉਹਦਾ ਕਦੇ ਨਹੀਂ ਲੱਗਦਾ ਮੋਢਾ, ਕਦੇ ਨਹੀਂ ਲੱਗਦਾ ਮੋਢਾ।
ਓ ਜਿਸ ਘਰ ਵਿੱਚ ਲਾਲ ਖੇਡੇ, ਉਹਦਾ ਕਦੇ ਨਹੀਂ ਲੱਗਦਾ ਮੋਢਾ, ਕਦੇ ਨਹੀਂ ਲੱਗਦਾ ਮੋਢਾ।
ਉਹ ਪਤਾ ਹੁੰਦਾ ਦੁਸ਼ਮਣਾਂ ਨੂੰ ਇੱਕ ਦਿਨ ਦਊ ਧੌਣ ਤੇ ਗੋਡਾ, ਦਊ ਧੌਣ ਤੇ ਗੋਡਾ।
ਓ ਪਤਾ ਹੁੰਦਾ ਦੁਸ਼ਮਣਾਂ ਨੂੰ ਇੱਕ ਦਿਨ ਦਊ ਧੌਣ ਤੇ ਗੋਡਾ, ਦਊ ਧੌਣ ਤੇ ਗੋਡਾ।
ਬਹੁਤ ਮਜ਼ਾ ਆਇਆ ਔਰ ਕਿਉਂਕਿ ਹਾਲੇ ਬੜੇ ਪਹਿਲੂ ਨੇ ਜਿਨ੍ਹਾਂ ਦੇ ਵੱਲ ਤਵੱਜੋ ਦੇਣੀ ਜ਼ਰੂਰੀ ਹੈ। ਕਿਉਂਕਿ ਤੁਸੀਂ ਹੁਣ ਪੁੱਤਾਂ ਦੇ ਲਈ, ਕਿਉਂਕਿ وڈے ہو ਕੇ اوہ ورودھیاں ਦੇ ਗੋਡਾ ਦਊਗਾ, جداں تسیں دسیا۔ پہلاں لڑکیاں دی لوہڑی نہیں سی منائی جاندی، اوہناں دیاں خوشیاں نہیں سی منائیاں جاندیاں، پر اج کل بڑا دھنواد ہے اوہناں ماں پیو دا جو اپنی کڑیاں دی لوہڑی اور اوہناں نوں زیادہ کر رہے نیں۔ اور پہلاں تسیں وی جھجکدے ہوندے سی اوس گھر دے وچ جان دے وچ جیہدے وچ کڑی نے جنم لیا ہووے۔ ہاں جی۔ اج کل کداں دا ماحول ہے اور فیر تہانوں وی اپنی پریکٹس کرنی پیندی ہونی آ وی ہن کڑیاں دے وی کڈھنے پینے آ۔ کوئی مسئلہ سیگا وڈا؟
اج کل جناب ایداں آ جی، پتر 'ਚ ਤੇ ਧੀ 'ਚ ਕੋਈ ਫਰਕ ਨਹੀਂ ਰਿਹਾ। ਜੀ। ਧੀ ਵੀ اوداں دی آ، ਪੁੱਤਰ ਵੀ اوداں ਦਾ ਈ ਆ۔ پہلاں ہوندا سی سماں وی ਪੁੱਤਰ ਨੂੰ آکھنا ਪੁੱਤਰ ਪੁੱਤਰ ਈ آ۔ ਜੀ। ہن دھیاں جیہڑیاں پتاں توں ودھ کے سیوا ماپیاں دی کردیاں نیں۔ ਜੀ۔ جیہڑا کہندے آ پت ونڈاؤن زمیناں تے دھیاں دکھ ونڈاؤندیاں۔
ਭੰਡ ਭਾਈਚਾਰਾ ਇਸ ਬਾਰੇ ਕੀ ਮਹਿਸੂਸ ਕਰਦਾ؟
اس بارے اسیں بہت چنگا لگدا سانوں، اسیں محسوس کردے آں وی بہت ودھیا۔
کوئی گاؤن گیت بنائے نیں ایہناں کڑیاں واسطے وی؟
کھنڈ آکھیاں ہووے نہ منہ مٹھا، جنا چر منہ دے وچ کھنڈ نوں پائیے نا۔ او بچہ کسے دا چکیاں نہ ٹھنڈ پیندی، تے جنا چر اپنی گود کھڈائیے نا۔ او سکھاں منگدیاں بھیناں کہندی اک ویر لینا، ہوندا ای کھڈاؤنا کھنڈ دا، بھاگاں والیاں بھیناں نوں رب ونڈدا۔
بھاگاں والیاں بھیناں نوں
ਉਹ ਸੁੱਖਾਂ ਮੰਗਦੀਆਂ ਭੈਣਾਂ ਕਹਿੰਦੀ ਇੱਕ ਵੀਰ ਲੈਣਾ, ਸੁੱਖਾਂ ਮੰਗਦੀਆਂ ਭੈਣਾਂ ਕਹਿੰਦੀ ਇੱਕ ਵੀਰ ਲੈਣਾ। ਵੀਰ ਹੁੰਦਾ ਈ ਖਡਾਉਣਾ ਖੰਡ ਦਾ, ਭਾਗਾਂ ਵਾਲੀਆਂ ਭੈਣਾਂ ਨੂੰ ਰੱਬ ਵੰਡਦਾ, ਭਾਗਾਂ ਵਾਲੀਆਂ ਭੈਣਾਂ ਨੂੰ ਰੱਬ ਵੰਡਦਾ।
ਵੀਰ ਜਿਨ੍ਹਾਂ ਨੂੰ ਵੇ ਦਿੱਤੇ ਮੇਰੇ ਦਾਤਿਆ ਵੇ, ਚਿਹਰੇ ਵੇਖੇ ਉਹਨਾਂ ਦੇ ਤੂੰ ਲਾਲ।
ਉਹ ਵੀਰ ਜਿਨ੍ਹਾਂ ਨੂੰ ਵੇ ਦਿੱਤੇ ਮੇਰੇ ਦਾਤਿਆ ਵੇ, ਚਿਹਰੇ ਵੇਖੇ ਉਹਨਾਂ ਦੇ ਮੈਂ ਲਾਲ। ਇਹਨਾਂ ਵੀਰਾਂ ਤੋਂ ਬਗੈਰ ਮੇਰੇ ਮਾਲਕਾ ਵੇ ਹੋਣਾ ਮੇਰਾ ਮੰਦੜਾ ਈ ਹਾਲ।
ਵੀਰਾਂ ਤੋਂ ਬਗੈਰ ਮੇਰੇ ਮਾਲਕਾ ਵੇ ਹੋਣਾ ਮੇਰਾ ਮੰਦੜਾ ਈ ਹਾਲ।
ਤੇਰੇ ਦਰ ਤੇ ਪੁਕਾਰਾਂ, ਤੇਰੇ ਜੋੜੇ ਦੀਆਂ ਚਾੜਾਂ, ਤੇਰੇ ਦਰ ਤੇ ਪੁਕਾਰਾਂ, ਤੇਰੇ ਜੋੜੇ ਦੀਆਂ ਚਾੜਾਂ, ਤੇਰੇ ਜੋੜਿਆਂ ਦੇ ਵਿੱਚੋਂ ਖੈਰ ਮੰਗਦੀ, ਮੇਰੀ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ।
ਜ਼ਬਰਦਸਤ, ਜ਼ਬਰਦਸਤ। ਅੱਛਾ, ਇੰਨੀਆਂ ਸੋਹਣੀਆਂ ਆਵਾਜ਼ਾਂ ਦੇ ਮਾਲਕ ਹੋ ਤੁਸੀਂ। ਅੱਜ ਕੱਲ੍ਹ ਤੇ ਹਰ ਕੋਈ ਗਾਇਕ ਬਣੀ ਜਾ ਰਿਹਾ, ਤੁਹਾਨੂੰ ਨਹੀਂ ਆਉਂਦਾ ਕਿ ਅਸੀਂ ਵੀ ਗਾਇਕ ਸ਼ਾਇਕ ਬਣ ਜਾਈਏ?
ਮਹਾਰਾਜ ਜੀ, ਗਾਇਕ ਜਿਹੜੇ ਬਣੇ ਉਹ ਬਣੇ, ਅਸੀਂ ਤੁਹਾਡਾ ਰੂਹ ਖੁਸ਼ ਕਰਨ ਲਈ ਏਦਾਂ ਹੀ ਠੀਕ ਹੈ ਜੀ।
ਅੱਛਾ, 5100 ਦਾ ਕੀ ਮਸਲਾ ਹੈ? 5100 ਕਹਿੰਦੇ, 5100 ਤੋਂ ਘੱਟ ਭੰਡ ਭਾਈਚਾਰਾ ਅੱਜ ਕੱਲ੍ਹ ਮੰਨਦਾ ਹੀ ਨਹੀਂ ਹੈ।
ਇਹ ਮਸਲਾ ਹੈ ਜੀ ਮਹਿੰਗਾਈ ਸਿਰ ਤੇ ਮਹਾਰਾਜ, 8-8, 7-7 ਸਾਡੇ ਵੀ ਨਿਆਣੇ ਆ। ਹੁਣ ਤੁਹਾਨੂੰ ਪਤਾ ਵੀ ਅਸੀਂ ਤੁਹਾਡੇ ਘਰਾਂ ਚੋਂ ਹੀ ਪਾਲਣੇ ਆ ਮਹਾਰਾਜ।
ਅੱਛਾ, ਇਹ ਦੱਸੋ ਕਿ ਜਦੋਂ ਦੀ ਤੁਹਾਡੇ ਭਾਈਚਾਰੇ ਦੀ ਗੁਰੂਆਂ ਪੀਰਾਂ ਮਹਾਰਾਜਾਂ ਦੇ ਟਾਈਮ ਤੋਂ ਸ਼ੁਰੂਆਤ ਹੈ ਔਰ ਇਹ ਇਤਿਹਾਸ ਗਵਾਹ ਹੈ ਕਿ ਮਹਾਰਾਜਾ ਰਣਜੀਤ ਸਿੰਘ ਹੁਣਾਂ ਦੇ ਵੀ ਦਰਬਾਰ ਦੇ ਵਿੱਚ ਈਵਨ ਵਜ਼ੀਰ ਵੀ ਤੁਹਾਨੂੰ ਰੋਕ ਨਹੀਂ ਸੀ ਸਕਦੇ, ਨਾ ਹੀ ਤੁਹਾਡੀ ਕੋਈ ਤਲਾਸ਼ੀ ਲਈ ਜਾਂਦੀ ਸੀਗੀ।
ਹਾਂਜੀ।
ਇਸ ਪਿੱਛੇ ਕੀ ਰਾਜ਼ ਹੈ?
ਇਸ ਪਿੱਛੇ ਜਨਾਬ ਇਹ ਰਾਜ਼ ਹੈ ਵੀ ਅਸੀਂ ਕਿਸੇ ਦਾ ਮਾੜਾ ਕਦੀ ਸੋਚਿਆ ਨਹੀਂ, ਨਾ ਕਦੀ ਕਿਸੇ ਦਾ ਮਾੜਾ ਕੀਤਾ ਹੀ ਆ, ਨਾ ਅਸੀਂ ਨਿੰਦਿਆ ਚੁਗਲੀ ਕਰੀਏ।
ਹਾਂਜੀ।
ਅਸੀਂ ਮੀਰ ਆਲਮ ਆਂ, ਮੀਰਜ਼ਾਦੇ ਆਂ। ਸਾਡਾ ਇਹੋ ਹੀ ਢੰਗ ਆ ਵੀ ਅਸੀਂ ਵਧਾਈਆਂ ਲੈਂਦੇ ਆਂ, ਖੁਸ਼ੀਆਂ ਕਰਦੇ ਆਂ, ਖੁਸ਼ੀਆਂ ਕਰਾਉਂਦੇ ਆਂ ਤੇ ਨਜ਼ਾਰੇ ਲੈਂਦੇ ਆਂ। ਸਾਨੂੰ ਕਿਹੜੀ, ਅਸੀਂ ਕਿਸੇ ਦਾ ਕਦੀ ਮਾੜਾ ਸੋਚਿਆ ਹੀ ਨਹੀਂ, ਸਾਡੀ ਤਲਾਸ਼ੀ
ਕੀ ਇਸ ਤੋਂ ਇਲਾਵਾ ਵੀ ਕੋਈ ਭੰਡ ਭਾਈਚਾਰੇ ਦੇ ਜਿਹੜੇ ਸਾਡੇ ਵੀਰ ਨੇ, ਉਹ ਹੋਰ ਕੋਈ ਕੰਮ ਕਰਦੇ ਨੇ ਜਾਂ ਫਿਰ ਇਹੋ ਹੀ ਤੁਹਾਡਾ ਰੋਜ਼ਗਾਰ ਹੈ?
ਅਸੀਂ ਜਨਾਬ ਭਾਵੇਂ ਪੜ੍ਹ ਲਿਖ ਕੇ ਡੀਸੀ ਲੱਗ ਜਾਈਏ ਖਾਂ, ਭਾਵੇਂ ਅਸੀਂ ਜੱਜ ਲੱਗ ਜਾਈਏ ਖਾਂ, ਪਰ ਇਹ ਸਾਡਾ ਪੁਰਾਣਾ ਵਿਰਸਾ ਗੁਰੂਆਂ ਪੀਰਾਂ ਤੋਂ ਲਾ ਕੇ, ਸਾਡੇ ਵੱਡਿਆਂ ਵਡੇਰਿਆਂ ਤੋਂ ਲਾ ਕੇ ਆਉਣ ਡਿਆ ਆ। ਇਹ ਅਸੀਂ ਮਹਾਰਾਜ ਭੁਲਾ ਨਹੀਂ ਸਕਦੇ। ਰਹਿੰਦੀ ਦੁਨੀਆ ਤੱਕ ਸਾਡਾ ਇਹ ਵਿਰਸਾ ਕਾਮਯਾਬ ਰਹੂ।
ਮਤਲਬ ਤੁਸੀਂ ਕੋਈ ਵੀ ਹੋਰ ਪ੍ਰੋਫੈਸ਼ਨ ਕਰ ਸਕਦੇ ਹੋ?
ਹਾਂਜੀ।
ਹਾਂਜੀ।
ਕਰ ਸਕਦੇ ਆ।
ਹਾਂਜੀ।
ਪਰ ਵਧੇਰੇ ਜਿਹੜੇ ਭੰਡ ਭਾਈਚਾਰੇ ਦੇ ਵੀਰ ਨੇ, ਉਹ ਆਪਣੇ ਜੋ ਵਿਰਸੇ ਦੇ ਨਾਲ ਜੁੜ ਕੇ ਜੋ ਉਹਨਾਂ ਨੂੰ ਵਿਰਸੇ 'ਚ ਮਿਲਿਆ, ਉਹਨੂੰ ਅਗਾਂਹ ਵਧਾ ਰਹੇ ਨੇ।
ਉਹਨੂੰ ਅਗਾਂਹ ਵਧਾ ਰਹੇ ਨੇ। ਜੋ ਸਾਡੇ ਅਗਾੜੀ ਬੱਚੇ ਆ, ਕੋਈ ਵੀਰ ਆ, ਕੋਈ ਭਰਾ ਆ, ਆਪਣੇ ਨੌਕਰੀਆਂ ਡਿਊਟੀਆਂ ਕੰਮ ਵੀ ਕਰਦੇ ਆ, ਪਰ ਹਾਂਜੀ, ਕੁਝ ਕਰਦੇ ਨੇ।
ਕੁਝ ਕਰਦੇ ਨੇ।
ਅਸੀਂ ਪਰ ਆਪਣੇ ਵਿਰਸੇ ਨਾਲ ਸਾਨੂੰ ਮੁਹੱਬਤ ਬਹੁਤ ਜ਼ਿਆਦੀ ਆ। ਇਹ ਵਿਰਸਾ ਐਵੇਂ ਥੋੜ੍ਹਾ ਵੀ ਉੱਥੋਂ ਫੜ ਕੇ ਲਿਆ ਜਾਂ ਕਿਤੇ ਉੱਥੋਂ ਲਿਆ, ਗੁਰੂਆਂ ਪੀਰਾਂ ਤੋਂ ਸਾਨੂੰ ਮਿਲਿਆ ਆ।
ਅੱਛਾ, ਇੱਕ ਨਾ ਮੈਨੂੰ ਉਹ ਨਾ ਬਿੰਦਰ ਭਾਜੀ ਦੇ ਹੱਥ ਦੇ ਵਿੱਚ ਨਜ਼ਰ ਆ ਰਿਹਾ ਏ।
ਹਾਂਜੀ, ਇਹ ਚਮੋਟਾ ਜੀ।
ਇਹਨੂੰ ਕਹਿੰਦੇ ਕੀ ਨੇ?
ਚਮੋਟਾ ਕਹਿੰਦੇ ਜੀ।
ਅੱਛਾ, ਚਮੋਟਾ ਕਹਿੰਦੇ। ਮੈਂ ਫੜ ਸਕਦਾ ਇਹਨੂੰ ਇੱਕ ਮਿੰਟ? ਅੱਛਾ, ਇਹਦੇ ਤੇ ਮੈਨੂੰ ਯਾਦ ਹੈ।
ਵੇਖਿਓ, ਸਾਡਾ ਪਿਸਤੌਲ ਹੈ ਜੀ।
ਉਦੋਂ ਪਰਫਾਰਮੈਂਸਿਸ ਜਦੋਂ ਹੁੰਦੀਆਂ ਨਾ, ਉਹ ਤੇ ਉਹ ਪਿੱਛੇ ਐਂ ਕਰਕੇ ਮਾਰਦੇ ਆ। ਇਹਦਾ ਕੀ ਮਹੱਤਤਾ ਹੈ ਇਹਦੀ, ਇਸ ਬਾਰੇ, ਇਹਦੇ ਇਤਿਹਾਸ ਬਾਰੇ ਜ਼ਰੂਰ ਸਾਨੂੰ ਦੱਸੋ ਥੋੜਾ।
ਇਹਦੇ ਬਾਰੇ ਜਨਾਬ ਇਦਾਂ ਵੀ ਜੋ ਵੀ ਵੱਡ ਵਡੇਰੇ ਆ ਸਾਡੇ ਸਰਦਾਰ, ਸਾਡੀਆਂ ਭੈਣ ਜੀਆਂ, ਬੀਬੀਆਂ, ਧੀਆਂ, ਭੈਣਾਂ ਸਾਡੇ ਬੱਚੇ, ਸਾਡੇ ਭਾਈ ਵੀਰ, ਉਹਨਾਂ ਨੂੰ ਅਸੀਂ ਖੁਸ਼ ਕਰਦੇ ਆ ਇਹਦੇ ਨਾਲ ਕਮੇਡੀ ਕਰਕੇ।
ਔਰ ਬੱਚੇ,
ਅੱਛਾ, ਇਹ ਮਨੋਰੰਜਨ ਦਾ ਇੱਕ ਹੋਰ ਅੰਦਾਜ਼ ਹੈ। ਇੱਕ ਤੇ ਗੀਤਕਾਰੀ ਹੈ, ਗਾਇਕੀ ਹੈ ਔਰ ਅਲਫਾਜ਼ ਨੇ, ਔਰ ਦੂਜੇ ਬੰਨੇ ਇਹ ਕਾਮੇਡੀ ਦਾ ਜਿਹੜਾ ਤੜਕਾ
ਹਾਂਜੀ।
ਜੀ।
ਹੈ, ਉਹ ਇਹਦੇ ਨਾਲ ਲਗਾਇਆ ਜਾਂਦਾ।
ਹਾਂਜੀ,
ਸੋ ਕਾਮੇਡੀ ਦਾ ਤੜਕਾ ਲਗਾਵਾਂਗੇ, ਬਸ ਛੋਟਾ ਜਿਹਾ ਇੱਕ ਬ੍ਰੇਕ ਲੈ ਲਈਏ ਨਾ, ਸਮਾਂ ਹੋ ਗਿਆ। ਬ੍ਰੇਕ ਤੋਂ ਬਾਅਦ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਖਾਸ ਗੱਲਬਾਤ ਦੇ ਵਿੱਚ। ਸਾਡੇ ਖਾਸ ਮਹਿਮਾਨ ਭੰਡ ਭਾਈਚਾਰੇ ਦੇ ਧਰਮਿੰਦਰ ਸਿੰਘ, ਛਿੰਦਰ ਸਿੰਘ, ਬਿੰਦਰ ਸਿੰਘ ਔਰ ਮੋਨੂ ਜੀ ਮੌਜੂਦ ਨੇ। ਹੁਣ ਜੀ ਲਾਉਣਾ ਪੈ ਰਿਹਾ ਮੈਨੂੰ ਕਿਉਂਕਿ ਜੀਜਾ ਜੀ ਨੇ ਤਿੰਨਾਂ ਦੇ। ਮੇਰਾ ਸਵਾਲ ਸੀਗਾ, ਮੇਰਾ ਐਕਚੁਅਲੀ ਸਵਾਲ ਸੀਗਾ ਕਿ ਧਰਮਿੰਦਰ ਔਰ ਉਸ ਤੋਂ ਬਾਅਦ ਛਿੰਦਰ ਸਿੰਘ, ਉਸ ਤੋਂ ਬਾਅਦ ਬਿੰਦਰ ਸਿੰਘ ਰਾਈਮਿੰਗ ਚ ਆ, ਤੇ ਮੋਨੂ ਜਿਹੜੇ ਨੇ ਉਹ ਰਾਈਮ, ਮੈਂ ਜਦੋਂ ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਦੱਸਿਆ ਸਾਡੇ ਮਾਣਯੋਗ ਜੀਜਾ ਜੀ ਨੇ।
ਠੀਕ ਹੈ ਜੀ।
ਤਾਂ ਜੀ ਆਇਆਂ ਨੂੰ ਜੀਜਾ ਜੀ ਨੂੰ।
ਧੰਨ ਭਾਗ ਜੀ।
ਔਰ ਅਗਲਾ ਸਵਾਲ ਜਿਹੜਾ ਹੈ, ਉਸ ਤੋਂ ਪਹਿਲਾਂ ਜੋ ਆਪਾਂ ਬ੍ਰੇਕ ਤੋਂ ਪਹਿਲਾਂ ਇਹ ਇਸ ਦੇ ਨਾਲ ਆਪਾਂ ਇੱਕ ਪਰਫਾਰਮੈਂਸ, ਕੀ ਕਹਿੰਦੇ ਸੀਗੇ ਇਹਨੂੰ?
ਇਹਨੂੰ ਮਹਾਰਾਜ ਚਮੋਟਾ ਕਹਿੰਦੇ ਆ ਜੀ।
ਅੱਛਾ, ਇਹ ਕਾਮੇਡੀ ਵਾਸਤੇ ਵਰਤਿਆ ਜਾਂਦਾ। ਔਰ ਇਹਦੀ ਇੱਕ ਗੱਲ ਮੈਂ ਦੱਸਦਾ, ਜਿੰਨੀ ਮਰਜ਼ੀ ਜ਼ੋਰ ਦੀ ਮਾਰੋ, ਫੀਲ ਨਹੀਂ ਹੁੰਦਾ ਕਿ ਉਨੀ ਪੇਨ ਨਹੀਂ ਹੋਏਗੀ ਤੁਹਾਨੂੰ ਅੰਦਰੋਂ, ਉਦਾਂ ਦਾ ਬਣਿਆ ਹੋਇਆ।
ਹਾਂਜੀ ਹਾਂਜੀ ਹਾਂਜੀ
ਕੁਝ ਕਰਕੇ ਦਿਖਾਓਗੇ ਸਾਡੇ ਦਰਸ਼ਕਾਂ ਨੂੰ?
ਜਨਾਬ, ਕਰਨ ਤੇ ਆਏ ਆ, ਕਰਾਂਗੇ ਜੀ। ਆਹਾ, ਇਹ ਆਹਾ।
ਆਈਏ ਆਈਏ ਭੰਡ ਸਾਹਿਬ।
ਉਹ ਭਾਈ ਸਾਹਿਬ, ਕਿੱਦਾਂ ਵੀ?
ਠੀਕ ਹੈ ਠੀਕ ਹੈ।
ਹਾਂਜੀ।
ਓਏ ਕਾਕਾ ਜੀ, ਮੈਂ ਤੈਨੂੰ ਪਛਾਣਿਆ ਨਹੀਂਗਾ।
ਉਹ ਤੂੰ ਮੈਨੂੰ ਪਛਾਣਿਆ ਨਹੀਂ ਆ?
ਬਿਲਕੁਲ ਸਹੀ ਗੱਲ, ਮੈਂ ਨਹੀਂ ਤੈਨੂੰ ਪਛਾਣਿਆ।
ਉਹ ਤਾਇਆ ਜੀ, ਮੈਂ ਤੇਰਾ ਭਤੀਆ।
ਓਏ ਮੇਰਾ ਭਤੀਜਾ?
ਹਾਂਜੀ।
ਉਹ ਨਲਾਇਕ ਜਾਦਿਆ, ਮੇਰਾ ਤੇ ਭਤੀਜਾ ਹੀ ਕੋਈ ਹੈ ਨਹੀਂਗਾ।
ਹੈ ਉੱਲੂ ਦੇ ਪੱਠਿਆ, ਬਾਹਰ ਵਾਲੇ ਸੱਤ ਭਰਾ।
ਕੀ ਕਿਹਾ ਈ?
ਉਹ ਬਾਹਰ ਵਾਲੇ ਸੱਤ ਭਰਾ।
ਉਹ ਤੁਹਾਡੇ ਚੋਂ ਮਰਿਆ ਕੋਈ ਵੀ ਨਹੀਂ।
ਹੈ ਨਲਾਇਕ ਨਾ ਹੋਵੇ ਤਾਂ।
ਉਹ ਤੁਸੀਂ ਸੱਤੇ ਜੀਂਦੇ ਹੋ?
ਉਹ ਜੀਂਦੇ ਆ ਅਸੀਂ।
ਓਏ ਕਾਕਾ, ਤੈਨੂੰ ਪਛਾਣ ਲਿਆ, ਪਛਾਣ ਲਿਆ, ਮੈਂ ਤੈਨੂੰ ਪਛਾਣ ਲਿਆ, ਤੂੰ ਉਹੋ ਹੀ ਆ, ਉਹੋ ਹੀ ਆ ਤੂੰ।
ਉਹੋ ਹੀ ਆ। ਉਹ ਤਾਇਆ ਜੀ, ਪਛਾਣ ਲਿਆ ਆ?
ਬਿਲਕੁਲ ਸਹੀ ਗੱਲ ਪੁੱਤ, ਮੈਂ ਤੇਰਾ ਤਾਇਆ, ਮੈਂ ਤੈਨੂੰ ਪਛਾਣ ਲਿਆ ਵਾ।
ਉਹ ਭਲਾ ਮੈਂ ਕੌਣ ਆ?
ਉਹ ਜਿਹਦੀ ਮਾਂ ਟਾਂਗੇ ਵਾਲੇ ਨਾਲ ਭੱਜ ਗਈ ਸੀ।
ਉੱਲੂ ਦਾ ਪੱਠਾ ਨਾ ਹੋਵੇ ਤੇ। ਉਹ ਟਾਂਗੇ ਤੇ ਆਈ ਸੀ।
ਅੱਛਾ ਅੱਛਾ ਅੱਛਾ। ਉਹ ਮੇਰੀ ਗੱਲ ਸੁਣ, ਉਹ ਤੂੰ ਉਹੋ ਹੀ ਆ, ਜਦੋਂ ਤੂੰ ਜੰਮਿਆ ਸੀ, ਤੇਰੇ ਜੰਮਿਆ ਪਾਰਟੀ ਬੜੀ ਤਗੜੀ ਕੀਤੀ ਸੀ।
ਹਾਂ। ਹਾਂਜੀ। ਉਹ ਮੇਰੇ ਜਨਮ ਦੀ ਪਾਰਟੀ ਦਾ ਤੈਨੂੰ ਤਾਇਆ ਜੀ ਪਤਾ ਆ?
ਕਾਕਾ ਜੀ, ਮੈਂ ਤੇਰਾ ਤਾਇਆ ਜੀ, ਮੈਨੂੰ ਸਾਰਾ ਹੀ ਪਤਾ ਵਾ।
ਪਤਾ ਵਾ?
ਤੇਰੇ ਜੰਮਿਆ ਪਾਰਟੀ ਬੜੀ ਤਗੜੀ ਕੀਤੀ।
ਅੱਛਾ ਜੀ।
ਉਦੋਂ ਇੱਕ ਬੀਬੀਆਂ ਨੇ ਬੋਲੀ ਪਾਈ, ਬਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦਾ ਘਿਓ,
ਬੋਲੀ ਪਾਈ? ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਘਿਓ।
ਤੇ ਭੰਗੜਾ ਤਾਂ ਸਜਦਾ ਜੇ ਨੱਚੇ ਮੁੰਡੇ ਦਾ ਪਿਓ,
ਤੇ ਭੰਗੜਾ ਤਾਂ ਸਜਦਾ ਜੇ ਨੱਚੇ ਮੁੰਡੇ ਦਾ ਪਿਓ।
ਤੇ ਕੰਜਰ ਦਿਆ ਸਾਰਾ ਪਿੰਡ ਹੀ ਨੱਚਣ ਡੈ ਪਿਆ,
ਹੈ ਤੇਰਾ ਇਹੋ ਜਿਹੇ ਦਾ ਨਲਾਇਕ ਜ਼ਿਆਦਾ ਨਾ ਹੋਵੇ ਤਾਂ।
ਅੱਛਾ, ਹੁਣ ਅਲਫਾਜ਼ ਜਿਹੜੇ ਨਾ ਉਹ ਦੂਸਰੇ ਹੋ ਗਏ ਨੇ।
ਅੱਛਾ,
ਸਾਰਾ ਪਿੰਡ ਨੱਚੀ ਜਾਵੇ।
ਬੜਾ ਬੜਾ ਤੁਹਾਡਾ ਧੰਨਵਾਦ, ਇੱਥੋਂ ਤੱਕ ਹੀ ਬਹੁਤ ਹੈ, ਬਹੁਤ ਮਜ਼ਾ ਆਇਆ।
ਸਾਰਾ ਪਿੰਡ।
ਅੱਛਾ, ਮੈਨੂੰ اک گل دا ਜਵਾਬ دیو۔
ਹਾਂਜੀ।
ਇਹ ਵਾਲਾ ਤੜਕਾ, ਇਹ ਦੂਸਰੀ ਫੀਲ ਹੋ ਗਈ। ਕਈ ਵਾਰ ਕੀ ਹੁੰਦਾ ਹੈ ਕਿ ਤੁਸੀਂ ਖੁਸ਼ੀ ਦੇ ਮੌਕੇ ਤੇ ਜਾਂਦੇ ਹੋ ਆਪਣੇ ਇਲਾਕੇ ਦੇ ਵਿੱਚ, ਹੈ ਨਾ?
ਹਾਂਜੀ।
ਲੋਕਾਂ ਦੇ ਘਰਾਂ ਦੇ ਵਿੱਚ, ਪਰ ਕਈ ਵਾਰ ਉਹ ਤੁਹਾਨੂੰ ਇਹੋ ਜਿਹੀਆਂ ਪਰਫਾਰਮੈਂਸਿਸ, ਇੰਨੀ ਗੀਤਕਾਰੀ, ਗਾਇਕੀ ਤੋਂ ਬਾਅਦ ਵੀ ਉਹਨਾਂ ਕੋਲ ਸ਼ਾਇਦ ਓਨੀ ਮਾਇਆ ਨਹੀਂ ਹੁੰਦੀ ਜਿੰਨੀ ਡਿਮਾਂਡ ਹੁੰਦੀ ਹੈ ਅੱਗਿਓਂ ਤੁਹਾਡੀ, ਕਿਉਂਕਿ 5100, ਮੈਂ ਪਹਿਲਾਂ ਹੀ ਕਿਹਾ, 5100 ਇੱਕ ਉਹ ਵਾਲੀ ਚੀਜ਼ ਹੈ, ਉਹ ਤੋਂ ਥੱਲੇ ਮੰਨਦੇ ਨਹੀਂ ਹੈ।
ਹਾਂਜੀ।
ਤੇ ਉਦੋਂ ਫਿਰ ਕਿੱਦਾਂ ਦਾ ਤੁਹਾਡਾ, ਨਾਰਾਜ਼ ਤਾਂ ਨਹੀਂ ਹੁੰਦੇ ਫਿਰ ਤੁਸੀਂ ਉਹਨਾਂ ਦੇ ਨਾਲ?
ਨਹੀਂ ਜੀ, ਨਹੀਂ।
ਮਹਾਰਾਜ, ਜੇ ਅਸੀਂ ਨਾਰਾਜ਼ ਹੋ ਗਏ ਤਾਂ ਸਾਨੂੰ ਮੀਰਜ਼ਾਦੇ ਭੰਡ ਕੌਣ ਕਹੂਗਾ?
ਚਲੋ ਮੰਨ ਲਓ ਆਪਾਂ ਕੁਝ ਇੱਥੇ ਕਰਦੇ ਹਾਂ ਅੱਜ, ਮੰਨ ਲਓ ਤੁਸੀਂ ਮੇਰੇ ਘਰ ਆਏ ਹੋ ਔਰ ਆਪਾਂ ਲੜਾਂਗੇ ਅੱਜ ਤੁਹਾਡੇ ਨਾਲ। ਅੱਛਾ। ਤੇ ਤੁਸੀਂ ਦੱਸੋ ਕਿੱਦਾਂ ਮਨਾਉਂਦੇ ਹੋ ਉਹਨਾਂ ਨੂੰ? ਤੁਸੀਂ ਮੰਗੋ ਆਪਣੇ ਜਿੰਨੇ ਵੀ ਤੁਸੀਂ ਮੰਗਦੇ ਹੋ, ਕਿੰਨਾ ਅੱਜ ਮੰਨ ਲਓ ਮੇਰੇ ਘਰ ਮੁੰਡਾ ਹੋਇਆ ਹੈ।
ਤੁਹਾਡੇ ਤੋਂ ਤਾਂ ਮਹਾਰਾਜ 5100 ਨਹੀਂ, 11,000 ਹੀ ਲਵਾਂਗਾ ਅੱਜ।
ਮੈਂ ਅੱਜ ਕੋਈ ਪੈਸਾ ਨਹੀਂ ਦੇਣਾ ਹੈਗਾ ਕਿਉਂਕਿ ਮੈਨੂੰ ਥੋੜ੍ਹਾ ਜਿਹਾ ਬਿਜ਼ਨਸ 'ਤੇ ਘਾਟਾ ਪੈ ਗਿਆ।
ਅੱਛਾ ਜੀ।
ਫੜੋ ਸਰਦਾਰ ਤੋਂ ਵਧਾਈ।
ਲੈ ਲਾ ਓਏ।
ਫੜੋ ਫੜ, ਕਾਹਲੋਂ ਸਾਹਿਬ ਤੋਂ ਸਾਰੇ ਰੁਪਈਏ ਲੈ ਲਾ।
ਭੰਡਾ, ਮੇਰੀ ਗੱਲ ਸੁਣ, ਅੱਜ ਚਲਿਆ ਜਾ, ਅੱਜ ਹੈ ਨਹੀਂ ਗੇ ਪੈਸੇ, ਕੱਲ੍ਹ ਨੂੰ ਆਪਾਂ ਕਰਦੇ ਹਾਂ ਹਿਸਾਬ ਕਿਤਾਬ।
ਉਹ ਲੈ ਲਾ ਉਹ ਕਾਹਲੋਂ ਸਾਹਿਬ ਤੋਂ ਲੈ ਲਾ ਵਧਾਈਆਂ।
ਲੈ ਲਾ ਭੰਡਾ ਵਧਾਈ। ਵਧਾਈ ਇਹਨੇ ਸਾਨੂੰ ਉਦੋਂ ਦੇਣੀ।
ਕਦੋਂ ਨੂੰ?
ਜਦੋਂ ਭੰਡਾਂ ਨੂੰ ਟੀਕੇ ਲੱਗਣ ਡਹਿ ਪਏ।
ਓਏ ਬਸ ਕਰਿਆ ਕਰ, ਨਲਾਇਕ।
ਉਹ ਫੜੋ ਫੜ, ਕਾਹਲੋਂ ਸਾਹਿਬ ਤੋਂ ਸਾਰੇ ਰੁਪਈਏ ਲੈ ਲਾ ਅੱਜ।
ਉਹ ਕਿੱਥੇ ਆ ਓਏ?
ਇਹ ਅੱਜ ਸਾਡੇ ਪਹਿਲੇ ਖੋਹਣ ਨੂੰ ਫਿਰਦਾ ਵਾ।
ਓ ਬਸ ਕਰਿਆ ਕਰ।
ਸੋ ਏਦਾਂ ਟੀਕੇ ਲਗਾਏ ਜਾਂਦੇ ਨੇ ਜਦੋਂ ਕੋਈ ਮੰਨਦਾ ਨਹੀਂ ਹੈ।
ਹਾਂਜੀ, ਹਾਂਜੀ। ਫਿਰ
ਹਰ ਕੋਈ ਜਿਹੜਾ ਡਾਕਟਰ ਹੈ, ਉਹ ਚਾਹੁੰਦਾ ਹੈ ਕਿ ਮੇਰਾ ਜਿਹੜਾ ਅੱਗੇ ਮੁੰਡਾ ਹੈ ਜਾਂ ਕੁੜੀ ਹੈ, ਉਹ ਡਾਕਟਰ ਬਣੇ। ਐਕਟਰ ਦਾ ਬੱਚਾ ਜ਼ਿਆਦਾਤਰ ਦੇਖਿਆ ਵੀ ਇਹ ਜਾਂਦਾ ਹੈ ਕਿ ਸਪੋਰਟਸ ਪਰਸਨ ਦਾ ਬੱਚਾ ਸਪੋਰਟਸ ਪਰਸਨ, ਜਿੱਦਾਂ ਦੇ ਉਹਨਾਂ ਦੇ ਮਾਂ ਪਿਓ ਹੁੰਦੇ ਨੇ, ਬਹੁਤ ਘੱਟ ਹੁੰਦੇ ਨੇ ਜਿਹੜਾ ਵੱਖਰੀ। ਕੀ ਤੁਸੀਂ ਵੀ ਚਾਹੁੰਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਤੁਹਾਡੇ ਸਪੁੱਤਰ ਸਪੁੱਤਰੀਆਂ ਨੇ, ਉਹ ਇਸ ਪ੍ਰੋਫੈਸ਼ਨ ਦੇ ਵਿੱਚ ਪੈਣ ਜੋ ਤੁਹਾਨੂੰ ਵਿਰਸੇ ਦੇ ਵਿੱਚ ਮਿਲਿਆ ਹੈ?
ਅਸੀਂ ਵੀ ਚਾਹੁੰਦੇ ਆਂ ਕਿ ਸਾਡੇ ਬੱਚੇ ਵੀ ਪੜ੍ਹਨ, ਅੱਗੇ ਵਧਣ, ਚਾਹੇ ਕੋਈ ਪੁਲਿਸ ਵਾਲਾ ਬਣੇ, ਚਾਹੇ ਮਾਸਟਰ ਬਣੇ, ਚਾਹੇ ਕੋਈ ਬੈਂਕ 'ਚ ਲੱਗੇ, ਕੁਝ ਵੀ ਬਣੇ, ਪਰ ਸਾਨੂੰ ਇਸ ਗੱਲ ਤੇ ਆਪਣੇ ਬੱਚਿਆਂ ਤੇ ਅਗਾੜੀ ਨਾਜ਼ ਹੈਗਾ ਵਾ ਵੀ ਜਿਹੜਾ ਸਾਡੇ ਵਾਲਾ ਵਿਰਸਾ ਵਾ, ਆਹ ਭੰਡ ਚਾਰੇ ਵਾਲਾ, ਮੀਰ ਆਲਮ ਵਾਲਾ, ਮਰਾਸੀਆਂ ਵਾਲਾ, ਇਹ ਨਾ ਭੁੱਲਣਾ।
ਇਹਨੂੰ ਨਾਲ ਲੈ ਕੇ ਚੱਲਣਾ।
ਇਹਨੂੰ ਨਾਲ ਲੈ ਕੇ ਚੱਲਣਾ।
ਇਹਦੇ ਵਿੱਚ ਹੀ ਸਾਨੂੰ ਖੁਸ਼ੀ ਆ। ਸਾਡਾ ਕੋਈ ਵੀ ਬੱਚਾ ਸਾਡਾ ਸਕੂਲ ਜਾਂਦਾ, ਅਸੀਂ ਘਰੇ ਸਮਝਾ ਕੇ ਘੱਲਦੇ ਆਂ ਵੀ ਪੁੱਤ, ਤੁਹਾਨੂੰ ਕਿਸੇ ਨੇ ਸਕੂਲ ਦੇ ਵਿੱਚ ਮਰਾਸੀ ਜਾਂ ਭੰਡ ਤੁਹਾਨੂੰ ਕਿਸੇ ਨੇ ਕਹਿ ਤਾ ਤੇ ਕਿਸੇ ਨਾਲ ਨਾਰਾਜ਼ ਨਹੀਂ ਹੋਣਾ।
ਤੁਸੀਂ ਗੁੱਸਾ ਨਹੀਂ ਕਰਨਾ।
ਗੁੱਸਾ ਨਹੀਂ ਕਰਨਾ, ਝਗੜਨਾ ਨਹੀਂ ਆ, ਕਿਉਂਕਿ ਅਸੀਂ ਹੈ ਇਹੋ ਹੀ ਕੁਛ ਆਂ ਤੇ ਇਹੋ ਕੁਛ ਹੀ ਰਵਾਂਗੇ। ਜੀ। ਤੇ ਇਹਦੇ ਵਿੱਚ ਹੀ ਸਾਨੂੰ ਖੁਸ਼ੀ ਹੈ।
ਜੀ, ਬੜਾ ਵਿਲੱਖਣ ਸੋਚ ਦੇ ਮਾਲਕ ਨੇ, ਬੜੀ ਉੱਚੀ ਸੋਚ ਦੇ ਮਾਲਕ ਨੇ। ਆਮ ਤੌਰ ਤੇ ਏਦਾਂ ਦੀ ਸੋਚ ਜਿਹੜੀ ਹੈ ਉਹ ਸੁਣਨ ਨੂੰ ਹੀ ਨਹੀਂ ਮਿਲਦੀ, ਦੇਖਣ ਦੀ ਤੇ ਗੱਲ ਵੱਖਰੀ ਹੈ, ਪਰ ਕਿੰਨਾ ਮਜ਼ਾ ਆਏਗਾ ਜੇ ਜੋ ਕਹਿ ਰਹੇ ਨੇ ਜੇ ਏਦਾਂ ਹੋਵੇ, ਹੈ ਨਾ, ਕੋਈ DC ਲੱਗਿਆ ਹੋਵੇ ਔਰ ਪਰ ਆਪਣੇ ਨਾਲ ਜਿਹੜਾ ਹੈ ਆਪਣਾ ਭਾਈਚਾਰਾ ਹੈ ਉਹਨੂੰ ਨਾਲ ਲੈ ਕੇ ਚੱਲੇ ਔਰ ਏਦਾਂ ਦੀਆਂ ਪਰਫਾਰਮੈਂਸਿਸ ਵੀ ਨਾਲ ਕਰੇ। ਬੜਾ ਮੁਸ਼ਕਿਲ ਹੈ, ਸੋਚ ਕੇ ਹੀ ਬੜਾ ਮੁਸ਼ਕਿਲ ਲੱਗ ਰਿਹਾ, ਪਰ ਜੇ ਹੋਏਗਾ ਤੇ ਬੜਾ ਮਜ਼ਾ ਆਏਗਾ।
ਹਾਂਜੀ।
ਕੀ ਅਜਿਹਾ ਹੋ ਰਿਹਾ ਹੈ? ਕੋਈ ਹੈਗੇ ਨੇ ਸਾਡੇ ਭੰਡ ਭਾਈਚਾਰੇ ਦੇ ਨੌਜਵਾਨ ਜਿਹੜੇ ਨੌਕਰੀਆਂ ਕਰ ਰਹੇ ਨੇ ਔਰ ਨਾਲ ਹੀ ਆਪਣੇ ਵਿਰਸੇ ਨੂੰ ਨਾਲ ਲਈ ਤੋਰ ਰਹੇ ਨੇ?
ਹਾਂਜੀ, ਹਾਂਜੀ ਜਨਾਬ, ਹੈ ਜੀ।
ਹੈਗੇ ਨੇ?
ਹਾਂਜੀ।
ਸਲੂਟ ਹੈ ਤੁਹਾਨੂੰ, ਤੁਹਾਡੀ ਪੂਰੀ ਜਿਹੜੀ ਹੈ ਔਰ ਸਭ ਤੋਂ ਵੱਡੀ ਗੱਲ ਹੈ, ਤੁਸੀਂ ਸਾਡੀ ਕੌਮ ਦਾ ਹਿੱਸਾ ਹੋ। ਸਾਡੇ ਗੁਰੂ ਮਹਾਰਾਜਾਂ ਤੋਂ ਜਿਹੜੀ ਹੈ ਇਹਨਾਂ ਦੀ ਸ਼ੁਰੂਆਤ ਹੋਈ ਹੈ। ਸਾਡਾ ਹੀ ਅੰਗ ਨੇ ਔਰ ਸਾਡਾ ਅੰਗ ਬਣ ਕੇ ਰਹਿਣ ਦੇ ਵਿੱਚ ਹੀ ਇਹ ਸ਼ੌਕੀਨ ਨੇ ਉਸ ਚੀਜ਼ ਦੇ।
ਹਾਂਜੀ।
ਸਲੂਟ ਹੈ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ। ਹਰ ਵਾਰ ਜਦੋਂ ਕੋਈ ਆਪਾਂ ਗੈਸਟ ਸੱਦੀ ਦਾ ਨਾ, ਉਹਨਾਂ ਨੂੰ ਪੁੱਛੀ ਦਾ ਕੋਈ ਸਰਕਾਰ ਦੀ ਮਦਦ ਦੀ ਲੋੜ ਹੈ ਤੁਹਾਨੂੰ, ਉਹ ਕਹਿੰਦੇ ਨੇ ਹਾਂਜੀ ਹੈਗੀ ਆ ਸਰਕਾਰ ਦੀ, ਥੋੜ੍ਹਾ ਜਿਹਾ ਹੈ ਨਾ, ਤੁਹਾਨੂੰ ਸਰਕਾਰ ਦੀ ਕੋਈ ਮਦਦ ਦੀ ਲੋੜ ਹੈ ਤੇ ਦੱਸ ਦਿਓ।
ਹਾਂਜੀ। ਸਾਨੂੰ ਸਿਰਫ ਇੱਕ ਗੱਲ ਦੀ ਲੋੜ ਹੈ ਵੀ ਸਾਡੇ ਸਰਦਾਰ ਜੋ ਵੀ ਜ਼ਿਮੀਂਦਾਰ ਜਾਂ ਕੋਈ ਬਾਹਮਣ, ਖੱਤਰੀ, ਬੰਦੇ ਆ, ਸਾਨੂੰ ਉੱਥੋਂ ਰਿਜ਼ਕ